ਕਰਨਾਟਕ ਚ ਪਿਆਨਕ ਸੜਕ ਹਾਦਸੇ ਬਾਰੇ ਅਪ੍ਰਾਇਤ ਹੁੰਦਾ ਦੇ ਕਿ ਇੱਕ ਬੱਚਾ ਬੱਸ ਨਾਲ ਟਕਰਾਇਆ ਸਕੂਲ ਵਾਸ ਫੜਨ ਲਈ ਭੱਜਿਆ ਜਾ ਰਿਹਾ ਸੀ ਬੱਚਾ ਤੇ ਅਚਾਨਕ ਅੱਗੇ ਆ ਰਹੀ ਬੱਸ ਨਾਲ ਬੱਚਾ ਟਕਰਾ ਗਿਆ ਸੜਕ ਪਾਰ ਕਰਦੇ ਸਮੇ ਇਹ ਹਾਦਸਾ ਵਾਪਰਿਆ ਤੇਜ਼ ਰਫਤਾਰ ਬੱਸ ਨਾਲ ਬੱਚਾ ਟਕਰਾ ਗਿਆ ਜਿਸ ਤੋਂ ਬਾਅਦ ਬੱਚਾ ਗੰਭੀਰ ਜ਼ਖਮੀ ਹੋ ਗਿਆ ਥੰਦਾ ਦੇ ਕਿ ਕਰਨਾਟਕ ਦੇ ਅਨੇਕਲ ਚ ਇਹ ਹਾਦਸਾ ਵਾਪਰਿਆ ਗੰਭੀਰ ਹਾਲ ਚ ਬੱਚੇ ਨੂੰ ਹਸਪਤਾਲ ਚ ਦਾਖਲ ਕਰਵਾਇਆ ਗਿਆ ਥੰਦਾ ਦੇ ਕਿ ਇੱਕ ਬੱਚਾ ਆਪਣੀ ਸਕੂਲ বাস ਫੜਨ ਲਈ ਖੜਾ ਸੀ ਜਿਵੇਂ ਹੀ বাস ਸੜਕ ਤੋਂ ਲੰਗੀ ਤਾਂ ਬੱਚੇ ਇੱਕਦਮ বাস ਫੜਨ ਲਈ ਭੱਜਿਆ ਤੇ ਆਵਾਜ਼ ਵੀ ਜੜੇ ਕਿ বাস ਨੂੰ ਲਗਾ ਰਿਹਾ ਸੀ ਤਾਂ ਦੂਏ ਪਾਸੇ ਬੱਚੇ ਨੇ ਨਹੀਂ ਦੇਖਿਆ ਕਿ ਸੜਕ 'ਚ ਕੋਈ বাস ਜਾਂ ਵਾਹਨ ਆ ਰਿਹਾ ਹੈ ਤੇ ਬੱਚਾ ਜਿਵੇਂ ਹੀ ਅੱਗੇ ਭੱਜਿਆ ਅਤੇ ਸੜਕ ਤੇ ਪਹੁੰਚਣਸਾਰ ਹੀ ਇੱਕ ਤੇਜ਼ ਰਫਤਾਰ বাস ਨਾਲ ਬੱਚਾ ਟਕਰਾ ਗਿਆ ਹਾਲਾਂਕਿ ਬੱਚੇ ਦੇ ਟਕਰਾਉਣ ਤੋਂ ਬਾਅਦ বাস ਰੁਕਦੀ ਵੀ ਹੈ ਤੇ ਬਾਅਦ ਜੁੱਥੋਂ ਚਲੀ ਜਾਂਦੀ ਹੈ ਤੇ ਬੱਚਾ ਉੱਥੇ ਹੀ ਤੜਫਦਾ ਰਹਿੰਦਾ ਹੈ ਆਸ-ਪਾਸ ਦੇ ਲੋਕ ਇਹ ਸਭ ਕੁਝ ਦੇਖ ਕੇ ਉੱਥੇ ਇਕੱਠਾ ਹੋ ਜਾਂਦੇ ਨੇ ਉਸ ਨੂੰ ਹਸਪਤਾਲ ਪਹੁੰਚਾਇਆ ਜਾਂਦਾ ਹੈ ਜਿੱਥੇ ਕਿ ਬੱਚੇ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ ਹਾਲਾਂਕਿ ਬੱਸ ਚਾਲਕ ਦੀ ਗੱਲ ਕਰੀਏ ਤਾਂ ਬੱਸ ਚਾਲਕ ਦੀ ਇਸ ਵਿੱਚ ਕੋਈ ਵੀ ਗਲਤੀ ਨਹੀਂ ਹੈ ਕਿਉਂਕਿ ਅਚਾਨਕ ਅਗਰ ਕੋਈ ਸਾਹਮਣੇ ਆ ਜਾਵੇ ਤਾਂ ਇੱਕਦਮ ਬ੍ਰੇਕ ਵੀ ਨਹੀਂ ਲੱਗਦੀ ਤੇ ਬੱਚਾ ਇਸ ਦੌਰਾਨ ਜਿਹੜਾ ਕੀ ਹੈ ਗੰਭੀਰ ਜ਼ਖਮੀ ਹੋਇਆ ਤਸਵੀਰਾਂ ਵਿੱਚ ਵੀ ਸਾਬਤ ਹੋਤੇ ਦੇਖਿਆ ਜਾ ਸਕਦਾ ਹੈ ਕਿ ਕਿਸ ਤਰ੍ਹਾਂ ਇੱਕ ਬੱਚਾ ਆਪਣੀ ਸਕੂਲ ਬੱਸ ਨੂੰ ਦੇਖ ਕੇ ਭੱਜ ਜਾਏ ਤੇ ਅਚਾਨਕ ਦੂਜੇ ਪਾਸਿਓਂ ਆ ਰਹੀ ਇੱਕ ਬੱਸ ਨਾਲ ਟਕਰਾ ਜਾਂਦਾ ਜਿਸ ਤੋਂ ਬਾਅਦ ਸੜਕ ਤੇ ਹਿੱਟੇਕ ਜਾਂਦਾ ਹੈ ਮੌਕੇ ਤੇ ਲੋਕ ਵੀ ਇਕੱਠੇ ਹੁੰਦੇ ਨੇ ਜਿਸ ਤੋਂ ਬਾਅਦ ਬੱਚੇ ਨੂੰ ਜ਼ਖਮੀ ਹਾਲ ਚ ਹਸਪਤਾਲ ਪਹੁੰਚਾਇਆ ਜਾਂਦਾ ਹੈ ਬੀਰ ਰਿਪੋਰਟ ਚਰਦੀਕਲਾ ਟਾਈਮ ਟੀਵੀ